ਜਿਹੜੀ ਸਰਕਾਰ ਫੰਕਸ਼ਨ ਵਿੱਚ ਟੈਂਟ ਵਾਲੇ ਵੀ ਦਿੱਲੀ ਤੋਂ ਬੁਲਾ ਰਹੀ ਹੈ, ਤੁਸੀਂ ਦੇਖਿਆ ਹੀ ਪਿੱਛੇ, ਇਹਨਾਂ ਕੀ ਕਰਨਾ, ਟੈਂਡਰ ਕੱਢ ਕੇ ਤੇ ਦਿੱਲੀ ਤੋਂ ਕੋਈ ਏਜੰਸੀ ਬੁਲਾ ਲੈਣੀ ਹੈ, ਲੋ ਜੀ ਰਜਿਸਟ੍ਰੇਸ਼ਨ ਕਰੋ। ਫਿਰ ਸਕੀਮ ਲਾਂਚ ਤਾਂ ਹੋਏ, ਪਹਿਲੇ ਲਾਂਚ ਕਰਨ ਤੋਂ ਪਹਿਲੇ ਦੱਸਣ ਵੀ ਕਿੰਨੇ ਕਿਹੜੇ ਕਿਹੜੇ ਪ੍ਰਾਈਵੇਟ ਹਸਪਤਾਲਾਂ ਨੇ ਤੁਹਾਡੀ ਰਜਿਸਟ੍ਰੇਸ਼ਨ ਕਰਾ ਲਈ ਹੈ। ਹਵਾ ਹਵਾਈ ਪ੍ਰੋਪਗੈਂਡਾ, ਮਸ਼ਹੂਰੀ, ਗੱਲ ਕੁਛ ਹੁੰਦੀ ਏ, ਇਹ ਕੁਛ ਦਿਖਾਉਂਦੇ ਨੇ। ਇਹਨਾਂ ਨੂੰ ਤੇ ਕਰਜ਼ ਤੇ ਇਹਨਾਂ ਨੂੰ ਮਿਲਣਾ ਨਹੀਂ, ਸਰਕਾਰ ਨੇ, ਕੇਂਦਰ ਨੇ ਆਪਣੀ ਲਿਮਿਟ ਵੈਸੇ ਹੀ ਘਟਾਤੀ ਇਹਨਾਂ ਦੀ, ਕੁਛ ਸੋਲਾਂ ਹਜ਼ਾਰ ਕਰੋੜ ਰੁਪਏ ਪਿੱਛੇ ਸਾਡੀ ਆਪਣੀ ਗੱਲਬਾਤ ਵੀ ਹੋਈ ਸੀ, ਤੇ ਪੈਸੇ ਕਿੱਥੇ ਨੇ ਇਹਨਾਂ ਨੂੰ? ਤੇ ਅੱਠ ਦਸ ਹਜ਼ਾਰ ਕਰੋੜ ਰੁਪਇਆ ਆਪਣਾ ਖਰਚਾ ਐਤਕੀ ਘੱਟ ਕਰਨਾ ਪੈਣਾ।
ਮੁੱਖ ਮੰਤਰੀ ਪੰਜਾਬ Bhagwanatmann ਹੋਣਾ ਵੱਲੋਂ ਇੱਕ ਨਵੀਂ ਸਕੀਮ ਲਾਂਚ ਕੀਤੀ ਗਈ ਹੈ, ਜਿਸ ਦਾ ਨਾਮ ਰੱਖਿਆ ਗਿਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਹਾਲਾਂਕਿ ਇਸ ਸਿਹਤ ਬੀਮਾ ਯੋਜਨਾ ਨੂੰ ਕੇਜਰੀਵਾਲ ਨੂੰ ਬੁਲਾ ਕੇ ਪਹਿਲਾਂ ਹੀ ਲਾਂਚ ਕਰ ਦਿੱਤਾ ਜਾਂਦਾ ਤੇ ਕੈਬਨਿਟ 'ਚ ਬਾਅਦ 'ਚੋਂ ਪਾਸ ਕੀਤੀ ਜਾਂਦੀ ਹੈ। ਤੇ ਉੱਥੇ ਮੁੱਖ ਮੰਤਰੀ ਗੱਲ ਦਾ ਹੋਰ ਦਾਅਵਾ ਕਰਦੇ ਨੇ ਕਿ ਪੰਜਾਬ ਦੇ ਹਰੇਕ ਨਾਗਰਿਕ ਨੂੰ ਜਿਹੜੀ ਇਸ ਦੀ ਜਿਹੜੀ ਸਹੂਲਤ ਮਿਲੇਗੀ, ਪਰ ਜਿਹੜਾ ਬਜਟ ਦੇ ਵਿੱਚ ਉਹਨਾਂ ਨੇ ਜਿਹੜੇ ਪਰਿਵਾਰ ਰੱਖੇ ਨੇ ਉਹ ਕੇਵਲ ਪੈਂਹਠ ਲੱਖ ਪਰਿਵਾਰ ਨੇ। ਤੇ ਇਸ ਤੋਂ ਇਲਾਵਾ ਇਸ ਸਕੀਮ ਦੇ ਵਿੱਚ ਇੱਕ ਵੱਡੇ ਘਪਲੇ ਦੀ ਸ਼ੰਕਾ ਜਤਾਈ ਹੈ Harjeetsingh ਹੋਣਾ ਨੇ, ਜਿਹੜੇ ਕਿ Shiromaniakalidal ਦੇ ਸਪੋਕਸਪਰਸਨ ਨੇ। ਆਖਿਰਕਾਰ ਕਿਹੜਾ ਘਪਲਾ, ਕਿਸ ਤਰੀਕੇ ਨਾਲ ਘਪਲਾ ਕੀਤਾ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਜੇ ਤਾਂ Harjeetsingh ਜੀ ਸਕੀਮ ਸ਼ੁਰੂ ਹੀ ਨਹੀਂ ਹੋਈ ਤੇ ਤੁਸੀਂ ਕਹਿੰਦੇ ਹੋ ਕਿ ਇਹਦੇ ਵਿੱਚ ਵੱਡਾ ਘਪਲਾ, ਵੱਡਾ ਲੋਚਾ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ। ਜਸਪ੍ਰੀਤ ਜੀ, ਜਿਵੇਂ ਤੁਸੀਂ ਦੱਸਿਆ, ਇਹ ਪਹਿਲੀ ਸਕੀਮ ਹੈ ਕਿ ਦਿੱਲੀ ਤੋਂ ਲਾਲਾ ਅਰਵਿੰਦ ਕੇਜਰੀਵਾਲ ਜੀ ਨੂੰ ਬੁਲਾ ਕੇ ਤਿੰਨ ਚਾਰ ਕਰੋੜ ਰੁਪਏ ਨੂੰ ਪੰਜਾਬ ਦੇ ਪੈਸੇ ਨੂੰ ਤੀਲੀ ਲਾ ਕੇ ਤੇ ਸਕੀਮ ਲਾਂਚ ਕੀਤੀ ਤੇ ਤਿੰਨ ਦਿਨ ਬਾਅਦ ਕੈਬਨਿਟ 'ਚ ਪਾਸ ਹੋਈ। ਤੁਹਾਨੂੰ ਇੰਨਾ ਸਾਲ ਹੋ ਗਏ ਨੇ ਪੱਤਰਕਾਰਤਾ 'ਚ, ਤੁਸੀਂ ਕਦੀ ਦੇਖਿਆ ਜੇ ਬਈ ਕੈਬਨਿਟ 'ਚ ਸਕੀਮ ਬਾਅਦ ਵਿੱਚ ਪਾਸ ਹੋਈ ਹੋਏ ਤੇ ਮੰਤਰੀ ਬੁਲਾ ਕੇ ਦਿੱਲੀ ਤੋਂ ਤੇ ਕੇਜਰੀਵਾਲ ਜੀ ਨੂੰ ਬੁਲਾ ਕੇ ਤੇ ਉਹਨੂੰ ਲਾਂਚ ਕਰਤੀ? ਸਾਰੇ ਮੋਹਾਲੀ ਦੇ ਵਿੱਚ ਉਸ ਦਿਨ ਕਰਫਿਊ ਲੱਗਾ ਸੀ, ਕਰਫਿਊ ਵਾਲੀ ਸਿਚੁਏਸ਼ਨ ਸੀ। ਤੁਸੀਂ ਦੇਖੋ ਇਹਨਾਂ ਕੀ ਕਰਨਾ। ਮੈਂ ਕਿਉਂ ਕਹਿ ਰਿਹਾ ਵੀ ਇਹ ਪੰਜਾਬ ਵਿੱਚ ਇੱਕ ਹੋਰ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਉਣ ਵਾਲੀ ਗੱਲ ਹੈ। ਉਹ ਐਵੇਂ ਵੇ ਜਸਪ੍ਰੀਤ ਜੀ, ਇਹਨਾਂ ਕੀ ਕਰਨਾ? ਤੁਸੀਂ ਉਸ ਤੇ ਦੇਖਿਆ ਹੋਣਾ ਜਿਸ ਦਿਨ ਫੰਕਸ਼ਨ ਸੀ ਤੇ ਕਹਿ ਰਹੇ ਸਨ ਵੀ ਇਹ ਸਾਰਿਆਂ ਦੀ ਰਜਿਸਟ੍ਰੇਸ਼ਨ ਹੋਏਗੀ, ਆਧਾਰ ਦਿਖਾਓ, ਕੁਝ ਹੋਰ ਡਾਕੂਮੈਂਟ ਦਿਖਾਓ ਤੇ ਰਜਿਸਟ੍ਰੇਸ਼ਨ ਹੋਏਗੀ। ਜਿਹੜੀ ਸਰਕਾਰ ਫੰਕਸ਼ਨ ਵਿੱਚ ਟੈਂਟ ਵਾਲੇ ਵੀ ਦਿੱਲੀ ਤੋਂ ਬੁਲਾ ਰਹੀ ਹੈ, ਤੁਸੀਂ ਦੇਖਿਆ ਹੀ ਪਿੱਛੇ, ਇਹਨਾਂ ਕੀ ਕਰਨਾ, ਟੈਂਡਰ ਕੱਢ ਕੇ ਤੇ ਦਿੱਲੀ ਤੋਂ ਕੋਈ ਏਜੰਸੀ ਬੁਲਾ ਲੈਣੀ ਹੈ, ਲੋ ਜੀ ਰਜਿਸਟ੍ਰੇਸ਼ਨ ਕਰੋ, ਕੋਈ ਪੰਜ ਚਾਰ ਸੌ ਕਰੋੜ ਦਾ ਟੈਂਡਰ ਹੋ ਜਾਏਗਾ ਤੇ ਜਿਵੇਂ ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਵੀਹ ਤੀਹ ਪੈਸੇ ਚਾਲੀ ਪੈਸੇ ਇਹਨਾਂ ਵਾਪਸ ਲੈ ਲੈਣੇ ਨੇ। ਉਹ ਪਹਿਲੇ ਤੇ ਪੰਜ ਛੇ ਮਹੀਨੇ ਉਹ ਰਜਿਸਟ੍ਰੇਸ਼ਨ ਚੱਲੇਗੀ, ਫਿਰ ਸਕੀਮ ਲਾਂਚ ਤਾਂ ਹੋਏ, ਪਹਿਲੇ ਲਾਂਚ ਕਰਨ ਤੋਂ ਪਹਿਲੇ ਦੱਸਣ ਵੀ ਕਿੰਨੇ ਕਿਹੜੇ ਕਿਹੜੇ ਪ੍ਰਾਈਵੇਟ ਹਸਪਤਾਲਾਂ ਨੇ ਤੁਹਾਡੀ ਰਜਿਸਟ੍ਰੇਸ਼ਨ ਕਰਾ ਲਈ ਹੈ।
ਕਿ ਐਵੇਂ ਹੀ ਉਹ ਤਿੰਨ, ਕਿਉਂਕਿ ਇਹਨਾਂ ਦੀ ਤੁਸੀਂ ਪਿੱਛੇ ਦੇਖ ਲਓ, ਕਦੀ ਰੰਗਲਾ ਪੰਜਾਬ, ਕਦੀ ਤੁਸੀਂ ਦੱਸੋ ਰੰਗਲੇ ਪੰਜਾਬ ਵਿੱਚ ਇੱਕ ਪੰਜੀ ਆਈ ਅੱਜ ਤੱਕ ਇਹਨਾਂ ਕੋਲ? ਸਿਰਫ ਇਹ ਹਰ ਚੀਜ਼ ਨੂੰ ਇੱਕ ਸਟੇਜ, ਜਿਵੇਂ ਕੱਲ ਬਾਜਵਾ ਸਾਹਿਬ ਨੇ ਵੀ ਕਿਹਾ, ਇੱਕ ਸਿਰਫ ਉਹਨੂੰ ਹਵਾ ਹਵਾਈ ਪ੍ਰੋਪਗੈਂਡਾ, ਮਸ਼ਹੂਰੀ, ਗੱਲ ਕੁਛ ਹੁੰਦੀ ਏ, ਇਹ ਕੁਛ ਦਿਖਾਉਂਦੇ ਨੇ। ਸਿਰਫ ਪੰਜਾਬ ਦੇ ਖਜ਼ਾਨੇ ਨੂੰ ਐਡਵਰਟਾਈਜ਼ਮੈਂਟ ਨਾਂ ਤੇ। ਤੁਸੀਂ ਦੇਖੋ, ਜਦੋਂ ਬਜਟ ਆਇਆ, ਬਜਟ ਵਿੱਚ ਸੀ ਪੈਂਹਠ ਲੱਖ ਪਰਿਵਾਰਾਂ ਦਾ, ਸਾਰੇ ਪੰਜਾਬ ਵਿੱਚ ਵੱਡੇ ਵੱਡੇ ਹੋਰਡਿੰਗ ਲੱਗ ਗਏ, ਸਿਹਤ ਯੋਜਨਾ, ਸਿਹਤ ਯੋਜਨਾ। ਛੇ ਮਹੀਨੇ ਤੋਂ ਪਹਿਲੇ ਤੇ ਉਹੀ ਦੋ ਚਾਰ ਕਰੋੜ ਰੁਪਈਆ ਉਹੀ ਲਾਇਆ ਹੋਣਾ। ਫਿਰ ਕੇਜਰੀਵਾਲ ਸਾਹਿਬ ਫੰਕਸ਼ਨ ਆਇਆ, ਉਹ ਲਾਇਆ। ਹੁਣ ਅੱਗੇ ਪਤਾ ਨਹੀਂ ਹੁਣ ਰਜਿਸਟ੍ਰੇਸ਼ਨ ਕਰਾਉਣਗੇ ਏਜੰਸੀ ਨੂੰ, ਫਿਰ ਉਹਦੇ ਦੋ ਚਾਰ ਸੌ ਕਰੋੜ ਰੁਪਈਆ ਪੰਜਾਬ ਦਾ ਫੂਕਣਗੇ।
ਅੱਛਾ ਜੀ, ਬਜਟ ਦੀ ਗੱਲ ਤੁਸੀਂ ਜਿਵੇਂ ਕਹੀ ਹੈ, ਬਜਟ 'ਚ ਪੈਂਹਠ ਲੱਖ ਪਰਿਵਾਰ ਦਾ ਜ਼ਿਕਰ ਆਉਂਦਾ ਤੇ ਮੁੱਖ ਮੰਤਰੀ ਸਾਹਿਬ ਤਾਂ ਸਾਰੇ ਰਜਿਸਟ੍ਰੇਸ਼ਨ ਦੀ ਗੱਲ ਕਰਦੇ ਨੇ, ਤੇ ਫਿਰ ਤੁਹਾਨੂੰ ਕਿਉਂ ਲੱਗਦਾ ਕਿ ਜੇ ਰਜਿਸਟ੍ਰੇਸ਼ਨ ਬਾਹਰੋਂ ਆਈ ਕੰਪਨੀ ਕਰ ਵੀ ਦਊਗੀ ਤਾਂ ਅੱਗੇ ਇੱਕ ਸਕੀਮ ਤੁਰਨੀ ਹੋਣੀ?
ਹਰਪ੍ਰੀਤ ਜਸਪ੍ਰੀਤ ਜੀ, ਘਰ ਦਾਣੇ ਨਹੀਂ ਤੇ ਮਾਂ ਪੀਹਣ ਗਈ ਹੈ। ਜੇ ਤੁਸੀਂ ਇਹਨਾਂ ਦਾ ਥੋੜੀ ਜਿਹੀ ਪੜਤਾਲ ਕਰੋ, ਇੱਕ ਸਕੀਮ ਹੈ ਇਸ ਕੇਂਦਰ ਸਰਕਾਰ ਦੀ ਆਯੁਸ਼ਮਾਨ ਭਾਰਤ, ਉਹਦੇ ਚ ਸੱਠ ਪੈਸੇ ਕੇਂਦਰ ਦਿੰਦਾ ਤੇ ਚਾਲੀ ਪੈਸੇ ਦਿੰਦਾ ਪੰਜਾਬ। ਉਹ ਸਕੀਮ ਕੈਟਰ ਕਰਦੀ ਹੈ ਪੰਜਾਬ ਦੇ ਪੈਂਤੀ ਲੱਖ ਪਰਿਵਾਰਾਂ ਨੂੰ, ਜਿਹਦੇ ਚ ਪੰਜਾਬ ਦਾ ਹਿੱਸਾ ਚਾਲੀ ਪੈਸੇ ਵੇ। ਜੇ ਮੈਂ ਅੰਕੜਿਆਂ ਦੀ ਪੜਤਾਲ ਕਰਾਂ ਤੇ ਚੌਵੀ ਪੱਚੀ ਕੇਂਦਰ ਸਰਕਾਰ ਦੇ ਜਿਹੜੇ ਅੰਕੜੇ ਨੇ ਹੈਲਥ ਡਿਪਾਰਟਮੈਂਟ ਦੇ, ਪੱਚੀ ਛੱਬੀ ਤੇ ਅੱਧਾ ਸਾਲ ਨਿਕਲ ਗਿਆ ਲੇਕਿਨ ਅੰਕੜੇ ਨਹੀਂ ਹੈਗੇ, ਕੋਈ ਚਾਰ ਲੱਖ ਚੁਰੰਜਾ ਹਜ਼ਾਰ ਅੱਠ ਸੌ ਬਾਰਾਂ ਮਰੀਜ਼ਾਂ ਦਾ ਇਲਾਜ ਹੋਇਆ ਆਯੁਸ਼ਮਾਨ ਭਾਰਤ ਵਿੱਚ ਔਰ ਕੋਈ ਲਗਭਗ ਛੇ ਸੌ ਤੇਤੀ ਕਰੋੜ ਰੁਪਈਆ ਉਹਦੇ ਤੇ ਖਰਚ ਹੋਇਆ। ਹੁਣ ਤੁਸੀਂ ਦੇਖੋ, ਜੇ ਇਹਦੀ ਮੈਂ ਕੈਲਕੂਲੇਸ਼ਨ ਕਰਾਂ, ਉਹ ਪੰਤਾਲੀ ਲੱਖ ਪਰਿਵਾਰ, ਉਹ ਸਾਰਿਆਂ ਨੂੰ ਕੈਟਰ ਨਹੀਂ ਕਰਦੇ, ਉਹਦੇ ਚ ਕੈਟਾਗਰੀ ਹੈ ਸੱਤਰ ਸਾਲ ਤੋਂ ਉੱਤੇ ਜਾਂ ਕੁਝ ਕੈਟਾਗਰੀ ਹੈ ਜਿਵੇਂ ਐਸਸੀ, ਬੀਪੀਐਲ, ਨੀਲਾ ਕਾਰਡ, ਹੋਰ ਕਈ ਕੈਟਾਗਰੀ ਨੇ। ਉਹ ਪੂਰੇ ਪੈਂਹਠ ਲੱਖ ਪਰਿਵਾਰਾਂ ਚੋਂ ਪੰਤਾਲੀ ਲੱਖ ਪਰਿਵਾਰ ਉਸ ਕ੍ਰਾਈਟੇਰੀਆ ਚ ਆਉਂਦੇ ਨੇ ਤੇ ਉਹਦੀ ਟੌਪ ਅਪ ਹੈਗਾ ਉਹਦਾ ਪੰਜ ਲੱਖ। ਹੁਣ ਜੇ ਮੈਂ ਉਹਨੂੰ ਕਹਾਂ ਬਈ ਪੈਂਹਠ ਲੱਖ ਨੂੰ ਦਸ ਲੱਖ, ਇਹਦਾ ਮਤਲਬ ਜਿਹੜੇ ਉਹ ਪੰਤਾਲੀ ਲੱਖ ਨੇ ਉਹਨਾਂ ਨੂੰ ਲਹਿਦਾ ਪੰਜ ਲੱਖ ਤੇ ਜਿਹੜੇ ਵੀਹ ਲੱਖ ਪਰਿਵਾਰ ਨੇ ਉਹਨਾਂ ਨੂੰ ਦਸ ਲੱਖ, ਇਹੀ ਹੋ ਗਿਆ ਨਾ। ਤੇ ਜੇ ਮੈਂ ਉਹੀ ਰੇਸ਼ੋ ਕੱਢਾਂ ਬਈ ਕਿੰਨੇ ਪਰਸੈਂਟ ਪੰਤਾਲੀ ਲੱਖ ਦੇ ਪਰਸੈਂਟ ਪਰਿਵਾਰਾਂ ਚੋਂ ਚਾਰ ਲੱਖ ਚੁਰੰਜਾ ਹਜ਼ਾਰ ਮਰੀਜ਼ ਭਰਤੀ ਹੋਏ, ਮੈਂ ਉਹੀ ਕੈਲਕੂਲੇਸ਼ਨ ਕਰ ਲਈ ਤੇ ਵੀਹ ਲੱਖ ਦੀ ਮੈਂ ਉਹ ਕਰਾਂ ਤੇ ਟੋਟਲ ਇਹਨਾਂ ਦਾ ਜਿਹੜਾ ਕਾਸਟ ਆਊਟਫਲੋ ਹੈ ਉਹ ਲਗਭਗ ਚੌਦਾਂ ਸੌ ਕਰੋੜ ਰੁਪਇਆ ਬਣਦਾ। ਹੁਣ ਤੁਸੀਂ ਦੱਸੋ ਤੁਹਾਡੇ ਕੋਲ ਚੌਦਾਂ ਸੌ ਕਰੋੜ ਰੁਪਇਆ ਕਿੱਥੇ ਵੇ? ਜੇ ਇਹਨਾਂ ਦਾ ਮੈਂ ਬਜਟ ਦੇਖਾਂ, ਇਹ ਹਜੇ ਚੌਦਾਂ ਸੌ ਕਰੋੜ ਰੁਪਏ ਦੀ ਮੈਂ ਕੈਲਕੂਲੇਸ਼ਨ ਉਹ ਕੀਤੀ ਹੈ ਪੈਂਹਠ ਲੱਖ ਪਰਿਵਾਰ। ਪਰ ਜੋ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਪ੍ਰੈਸ ਕਾਨਫਰੰਸ 'ਚ ਕਹਿ ਰਹੇ ਸਨ ਹਰ ਵਿਅਕਤੀ ਦਸ ਲੱਖ, ਉਹ ਤਾਂ ਪੰਜ ਹਜ਼ਾਰ ਕਰੋੜ ਹੋ ਜਾਣੀ ਹੈ।
ਜਿਹੜੀ ਬਜਟ ਹੈ ਉਹ ਹੈਗਾ ਪੈਂਹਠ ਲੱਖ ਪਰਿਵਾਰ। ਮੁੱਖ ਮੰਤਰੀ ਸਾਹਿਬ ਆਪਣੀ ਕਾਨਫਰੰਸ ਕਹਿ ਰਹੇ ਸਨ ਹਰ ਵਿਅਕਤੀ। ਉਹ ਮੈਂ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਨੂੰ ਜ਼ਿਆਦਾ ਤਵੱਜੋ ਨਹੀਂ ਦਿੰਦਾ, ਮੈਂ ਬਜਟ ਦੇ ਹਿਸਾਬ ਨਾਲ ਚੱਲਣਾ ਜਿਹੜਾ ਹਾਊਸ ਨੇ ਪਾਸ ਕੀਤਾ। ਉਹ ਜ਼ਿਆਦਾ ਸੈਂਸਿਟਿਵ ਡਾਕੂਮੈਂਟ ਹੈ, ਉਹਦੀ ਵੈਲਿਡਿਟੀ ਜ਼ਿਆਦਾ ਹੈ, ਉਹਦੀ ਅਥੈਂਟਿਸਿਟੀ ਜ਼ਿਆਦਾ ਹੈ। ਜਿਹੜਾ ਹਾਊਸ ਨੇ ਪਾਸ ਕੀਤਾ ਉਹਦੇ ਚ ਪੈਂਹਠ ਲੱਖ ਪਰਿਵਾਰ ਹੈ। ਮੈਂ ਉਹਨੂੰ ਹੀ ਬੇਸ ਮੰਨ ਕੇ ਚੱਲਣਾ, ਮੈਂ ਇਗਨੋਰ ਕਰਨਾ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਵਿੱਚ ਜਿੱਥੇ ਉਹਨਾਂ ਨੇ ਕਿਹਾ ਸੀ ਵੀ ਹਰ ਵਿਅਕਤੀ ਨੂੰ। ਹੁਣ ਤੁਸੀਂ ਦੇਖੋ, ਬਜਟ ਦੇ ਵਿੱਚ ਪ੍ਰੋਵੀਜ਼ਨ ਸੀ ਕੋਈ ਸੱਤ ਸੌ ਕੁਛ ਕਰੋੜ ਰੁਪਏ ਦਾ। ਉਹ ਪ੍ਰੋਵੀਜ਼ਨ ਤਾਂ ਸੀ ਜਦੋਂ ਇਹਨਾਂ ਐਸਟੀਮੇਟ ਕੀਤਾ ਸੀ ਵੀ ਸਾਡਾ ਮਾਲੀ ਘਾਟਾ ਪੱਚੀ ਛੱਬੀ ਦੇ ਵਿੱਚ ਕੋਈ ਤੇਈ ਹਜ਼ਾਰ ਕਰੋੜ ਰੁਪਏ ਪਏਗਾ। ਤੇ ਜੇ ਮੈਂ ਆંકੜਿਆਂ ਦੀ ਪੜਤਾਲ ਕਰਾਂ ਸਰਕਾਰ ਦੇ ਪੋਰਟਲ ਦੇ ਹਿਸਾਬ ਨਾਲ, ਜੋ ਪੰਜਾਬ ਸਰਕਾਰ ਦੇ ਪੋਰਟਲ ਦੇ ਹਿਸਾਬ ਨਾਲ, ਪਹਿਲੇ ਦੋ ਮਹੀਨੇ ਦਾ ਅਪ੍ਰੈਲ ਔਰ ਮਈ ਦਾ ਮਾਲੀ ਘਾਟਾ ਹੈਗਾ ਜੀ ਪਚਵੰਜਾ ਪਚਵੰਜਾ ਸੌ ਕਰੋੜ ਰੁਪਏ। ਉਸ ਹਿਸਾਬ ਨਾਲ ਮਾਲੀ ਘਾਟਾ ਹੋ ਜਾਣਾ ਪੈਂਤੀ ਹਜ਼ਾਰ ਕਰੋੜ ਰੁਪਏ। ਇਹਨਾਂ ਨੂੰ ਤੇ ਕਰਜ਼ ਤੇ ਇਹਨਾਂ ਨੂੰ ਮਿਲਣਾ ਨਹੀਂ, ਸਰਕਾਰ ਨੇ, ਕੇਂਦਰ ਨੇ ਆਪਣੀ ਲਿਮਿਟ ਪੈਸੇ ਘਟਾਤੀ ਇਹਨਾਂ ਦੀ ਕੁਛ ਸੋਲਾਂ ਹਜ਼ਾਰ ਕਰੋੜ ਰੁਪਏ। ਪਿੱਛੇ ਸਾਡੀ ਆਪਣੀ ਗੱਲਬਾਤ ਵੀ ਹੋਈ ਸੀ। ਤੇ ਪੈਸੇ ਕਿੱਥੇ ਨੇ ਇਹਨਾਂ ਨੂੰ? ਤੇ ਅੱਠ ਦਸ ਹਜ਼ਾਰ ਕਰੋੜ ਰੁਪਏ ਆਪਣਾ ਖਰਚਾ ਐਤਕੀ ਘੱਟ ਕਰਨਾ ਪੈਣਾ।
ਚੌਦਾਂ ਸੌ ਕਰੋੜ ਕਿੱਥੋਂ ਦੇਣਾ?
ਚੌਦਾਂ ਸੌ ਕਰੋੜ ਪੈਸਾ ਕਿੱਥੇ? ਪੈਸਾ ਸਿਰਫ ਕਿਉਂਕਿ ਇਹਨਾਂ ਕੋਲ ਬਈ ਕੋਈ ਵੀ ਸਕੀਮ ਹੋਏ, ਗੱਲ ਤਾਂ ਪੈਸੇ ਨਾਲ ਚੱਲਣੀ ਹੈ। ਪੈਸੇ ਦੱਸੋ ਤੁਹਾਡੇ ਕੋਲ ਪੈਸਾ ਕਿੱਥੇ ਵੇ? ਤਾਂ ਹੀ ਮੈਨੂੰ ਇਹਦੇ ਚ ਫਰਾਡ ਦੀ ਆਂਦੀ ਹੈ ਵੀ ਰੋਲਾ ਪਾਤਾ, ਕੋਈ ਏਜੰਸੀ ਹਾਇਰ ਕਰਨਗੇ, ਤਿੰਨ ਚਾਰ ਸੌ ਕਰੋੜ ਰੁਪਏ ਦਾ ਪੰਜਾਬ ਦਾ ਤੀਲੀ ਲਾਣਗੇ, ਕੁਛ ਆਪ ਖਾਣਗੇ, ਕੁਛ ਉਹ ਲੈ ਜਾਣਗੇ। ਤੁਹਾਨੂੰ ਪਤਾ ਹੈ ਦਿੱਲੀ ਵਾਲਾ ਸਾਰਾ ਪੰਜਾਬ ਹੀ ਦਿੱਲੀ ਚਲਾ ਰਿਹਾ। ਮੁੱਖ ਮੰਤਰੀ ਸਾਹਿਬ ਤਾਂ ਸਿਰਫ ਪ੍ਰੈਸ ਕਾਨਫਰੰਸ, ਤੁਸੀਂ ਦੇਖੋ, ਤੁਸੀਂ ਬੜੇ ਹੈਰਾਨ ਹੋ ਕਿ ਬੜਾ ਦੁੱਖ ਹੋਇਆ ਸਾਨੂੰ, ਗੁੱਸਾ ਨਹੀਂ ਆਇਆ, ਦੁੱਖ ਹੋਇਆ। ਪਰਸੋਂ ਦੀ ਕਿ ਕੱਲ ਦੀ ਕੱਲ ਦੀ ਇੰਡੀਅਨ ਐਕਸਪ੍ਰੈਸ ਵਿੱਚ ਖਬਰ ਹੈ ਹਰਪ੍ਰੀਤ ਜੀ ਕਿ ਉਹ ਦਿੱਲੀ ਦਾ ਇੱਕ ਜ਼ਮਾਨਤੀ ਹੈ ਸਤਿੰਦਰ ਜੈਨ, ਉਹਨੇ ਉਹਨਾਂ ਸਾਰੇ ਐਮਐਲਏ ਦੀ ਮੀਟਿੰਗ ਲਈ ਜਿਹੜੇ ਜਿਹੜੇ ਡਿਸਟ੍ਰਿਕਟ ਵਿੱਚ ਲੈਂਡ ਪੂਲਿੰਗ ਚੱਲ ਰਹੀ ਹੈ। ਅਫਸੋਸ ਇਹ ਹੋਇਆ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਤਿੰਨ ਚਾਰ ਵਜ਼ੀਰ ਸਨ। ਹੁਣ ਤੁਸੀਂ ਦੱਸੋ, ਲੈਂਡ ਪੂਲਿੰਗ ਸਕੀਮ ਦਿੱਲੀ ਦੀ ਹੈ, ਪੰਜਾਬ ਦੀ ਹੈ ਨਾ? ਇਹਦੇ ਫਾਇਦੇ ਲੋਕਾਂ ਨੂੰ ਕੌਣ ਦੱਸੇਗਾ? ਪੰਜਾਬ ਦਾ ਵਜ਼ੀਰ ਦੱਸੇਗਾ। ਉਹ ਸਤਿੰਦਰ ਜੈਨ ਪੰਜਾਬ ਦੇ ਉਹਨਾਂ ਐਮਐਲਏ ਨੂੰ ਸਮਝਾ ਰਿਹਾ ਬਈ ਤੁਸੀਂ ਲੋਕਾਂ ਨੂੰ ਇਹਦੇ ਫਾਇਦੇ ਕਿਵੇਂ ਦੱਸਣੇ ਨੇ। ਇਹ ਹੁਣ ਕਲੀਅਰ ਹੋ ਗਿਆ ਵੀ ਸਕੀਮ ਦਿੱਲੀ ਦੇ ਇਸ਼ਾਰੇ ਤੇ ਵੇ।
ਮਤਲਬ ਤੁਹਾਨੂੰ ਲੱਗਦਾ ਕਿ ਇਹ ਵੀ ਜਿਹੜਾ ਆ ਹੁਣ ਸਕੀਮ ਦਿੱਲੀੋਂ ਕੰਪਨੀ ਲਿਆਉਣਗੇ, ਚਾਰ ਪੰਜ ਸੌ ਕਰੋੜ ਨੂੰ ਘਾਟਾ ਲੱਗੇਗਾ ਤੇ ਉਸ ਤੋਂ ਬਾਅਦ ਬੋਗਸ ਸਾਬਿਤ ਹੋ ਜਾਏਗੀ। ਪਰ ਪਰ ਇੱਥੇ ਮੇਰੀ ਗੱਲ ਸੁਣੋ, ਤੁਸੀਂ ਆਯੁ ਆਯੁਸ਼ਮਾਨ ਦੀ ਗੱਲ ਕੀਤੀ ਸੀ, ਆਯੁਸ਼ਮਾਨ ਦੀ ਗੱਲ ਕੀਤੀ, ਉਹ 'ਚ ਵੀ ਇਲਾਜ ਹੋਏ ਚਾਲੀ ਲੱਖ ਦੇ, ਚਾਰ ਲੱਖ ਦੇ ਕਰੀਬ ਦੱਸਿਆ।
ਉਹ ਮੈਂ ਕਹਿ ਰਿਹਾ ਉਹਦਾ ਉਹਦਾ ਮੈਂ ਤੁਹਾਨੂੰ ਦੱਸਣਾ,
ਉਹ 'ਚ ਦੱਸੋ ਵੀ ਪੰਜਾਬ ਸਰਕਾਰ ਦਾ ਜਿਹੜਾ ਹਿੱਸਾ ਬਣਦਾ ਉਹ ਕਿੰਨਾ ਬਣਦਾ, ਕੀ ਦਿੱਤਾ ਗਿਆ?
ਪੰਜਾਬ ਦਾ ਚਾਲੀ ਪਰਸੈਂਟ ਹਿੱਸਾ ਬਣਦਾ ਜੇ। ਜੇ ਤੁਸੀਂ ਹੁਣੇ ਪਿੱਛੇ ਮਾਰਚ ਦੇ ਵਿੱਚ Punjab Haryana High Court Justice Kuldeep Tiwari, ਉਹਨਾਂ ਨੇ ਡਾਂਟਿਆ ਇਹਨਾਂ ਨੂੰ। ਉਹ ਕਿਹਾ ਤੁਸੀਂ ਮੈਨੂੰ ਐਫਰਟ, ਇਹਨਾਂ ਨੇ ਕਿਹਾ ਸਾਡੇ ਕੋਲ ਪੈਸੇ ਨਹੀਂ, ਕੇਂਦਰ ਪੈਸੇ ਨਹੀਂ ਦਿੰਦਾ। ਇਹਨਾਂ ਨੇ ਕਿਹਾ ਲਿਆਓ ਮੈਨੂੰ ਦੱਸੋ ਤੁਸੀਂ ਐਡਵਰਟਾਈਜ਼ਮੈਂਟ ਤੇ ਮਸ਼ਹੂਰੀਆਂ ਤੇ ਕਿੰਨੇ ਪੈਸੇ ਖਰਚ ਕੀਤੇ ਨੇ ਇਸ ਸਾਲ। ਫਿਰ ਇਹਨਾਂ ਹਾਈ ਕੋਰਟ 'ਚ ਕਿਹਾ ਵੀ ਅਸੀਂ ਮਾਰਚ ਇੱਕੀ ਮਾਰਚ ਤੱਕ ਚੌਵੀ ਪੱਚੀ ਨਹੀਂ ਤੇਈ ਚੌਵੀ ਇਕੱਤੀ ਮਾਰਚ ਚੌਵੀ ਦੇ ਕੋਈ ਦੋ ਸੌ ਤੋਂ ਕਰੋੜ ਰੁਪਏ ਤੋਂ ਉੱਤੇ ਪ੍ਰਾਈਵੇਟ ਹਸਪਤਾਲਾਂ ਦਾ ਵੀ ਇਹ ਭੁਗਤਾਨ ਕਰੋ। ਉਹਨਾਂ ਇਲਾਜ ਕਰਨਾ ਬੰਦ ਕਰਤਾ। ਉਸ ਤੋਂ ਬਾਅਦ ਜੇ ਹੁਣ ਤੁਸੀਂ ਫਰਵਰੀ ਚ ਟਾਈਮਜ਼ ਆਫ ਇੰਡੀਆ 'ਚ ਖਬਰ ਹੈ, ਮਾਰਚ ਜਾਂ ਥੋੜੇ ਦਿਨ ਪਹਿਲੇ ਮੈਂ ਪੜ੍ਹ ਰਿਹਾ ਸਾਂ, ਚੰਡੀਗੜ੍ਹ ਦਾ ਗਵਰਨਮੈਂਟ ਹਸਪੀਟਲ ਉਹਨਾਂ ਨੇ ਵੀ ਕਿਹਾ ਵੀ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਜਾਓ, ਮੇਰੇ ਪੰਜ ਕਰੋੜ ਰੁਪਈਆ ਦਿਓ, ਮੈਂ ਨਹੀਂ ਇਲਾਜ ਕਰਦਾ। ਪੰਜ ਕਰੋੜ ਤੁਹਾਡੇ ਕੋਲ ਦਿੱਤਾ ਨਹੀਂ ਜਾਂਦਾ, ਜਿਹੜਾ ਚਾਲੀ ਪਰਸੈਂਟ ਤੁਹਾਡੇ ਕੋਲ ਦਿੱਤਾ ਨਹੀਂ ਜਾਂਦਾ, ਤਾਂ ਤੁਸੀਂ ਪੰਦਰਾਂ ਸੌ ਕਰੋੜ ਰੁਪਏ ਕਿਹੜਾ ਖਜ਼ਾਨਾ ਤੁਹਾਡੇ ਹੱਥ ਲੱਗਾ ਹੈ?
ਮਤਲਬ ਜੇ ਆਪਾਂ ਛੇ ਸੌ ਕਰੋੜ ਰੁਪਈਆ ਕੁੱਲ ਗੱਲ ਕਰ ਲਈਏ ਇਲਾਜ ਤੇ ਲੱਗਿਆ, ਤਾਂ ਉਹਦੇ ਵਿੱਚੋਂ ਜਿਹੜਾ ਇਹਨਾਂ ਦਾ ਦੋ ਸੌ ਸੌ ਦੋ ਸੌ ਵੀ ਨਹੀਂ ਦਿੱਤਾ।
ਉਹ ਉਹ ਵੀ ਉਹ ਵੀ ਉਹ ਦਿੱਤਾ ਨਹੀਂ ਗਿਆ ਇਹਨਾਂ ਕੋਲੋਂ। ਉਹ ਦੋ ਸੌ ਕੁਛ ਕਰੋੜ ਰੁਪਏ ਤੇ ਪ੍ਰਾਈਵੇਟ ਹਸਪਤਾਲਾਂ ਦਾ ਤੇਈ ਚੌਵੀ ਦਾ ਪੈਂਡਿੰਗ ਸੀ, ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਡਾਂਟਿਆ। ਦੱਸੋ ਪੈਸੇ ਕਿੱਥੇ ਨੇ? ਖਾਲੀ ਹਵਾ ਹਵਾਈ ਨਾ ਨਾ ਦੱਸੋ ਬਈ। ਤੁਸੀਂ ਸਿਰਫ ਇੱਕ ਏਜੰਸੀ ਅਪਾਇੰਟ ਕਰਕੇ ਰਜਿਸਟ੍ਰੇਸ਼ਨ ਕਰ ਦੋਗੇ, ਉਹਦੇ ਦੋ ਤਿੰਨ ਸੌ ਕਰੋੜ ਰੁਪਏ ਲਾਤੇ। ਚਲੋ ਤੁਸੀਂ ਵੀਹ ਪੰਜਾਹ ਸੌ ਪ੍ਰਾਈਵੇਟ ਹਸਪਤਾਲ ਅਗਲੇ ਸਾਲ, ਕਿਉਂਕਿ ਉਸ ਤੋਂ ਬਾਅਦ ਇਲੈਕਸ਼ਨ ਈਅਰ ਏ, ਤੁਸੀਂ ਤਾਂ ਦੇਣਦਾਰੀ ਖੜੀ ਕਰ ਜਾਓਗੇ। ਤੁਹਾਡੇ ਕੋਲ ਪੈਸੇ ਹੈਗੇ? ਤੁਹਾਡੇ ਕੋਲ ਪੈਸੇ ਹੈਗੇ? ਤੁਸੀਂ ਤਾਂ ਅਗਲੇ ਅਗਲੇ ਸਰਕਾਰਾਂ ਵਾਸਤੇ ਹੋਰ ਕਰਜ਼ੋਈ ਕਰਕੇ ਜਾਓਗੇ ਪੰਜਾਬ ਨੂੰ। ਮੈਂ ਕਹਿੰਦਾ ਲੋਕਾਂ ਦਾ ਭਲਾ ਹੋਣਾ ਚਾਹੀਦਾ। ਸਰਕਾਰ ਇੱਕ ਵੈਲਫੇਅਰ ਸਟੇਟ ਹੈ, ਸਰਕਾਰ ਬਿਜ਼ਨਸ ਐਂਟੀਟੀ ਨਹੀਂ ਹੈ। ਪਰ ਪੈਸੇ ਕਿੱਥੇ ਨੇ? ਸਿਰੋਂ ਗੰਜੀ ਤੇ ਰੋਲਾ ਜਿਹੜਾ ਉਹ ਕੰਘੀਆਂ ਦੇ ਜੋੜੇ ਦਾ ਪਾਇਆ ਹੋਇਆ। ਤੇ ਗੱਲ ਕੁੱਲ ਮਿਲਾ ਕੇ ਮੈਨੂੰ ਇਹਦੇ ਵਿੱਚ ਸਿਰਫ ਇਹੀ ਸਮੈਲ ਆ ਰਹੀ ਹੈ ਬਈ ਸਿਰਫ ਇਹ ਵੱਡੀ ਜਿਹੀ ਇੱਕ ਪਬਲਿਕ ਓਪੀਨੀਅਨ ਬਣਾ ਕੇ ਲੋ ਜੀ ਸਾਰਿਆਂ ਦਾ ਹੈਲਥ ਇਲਾਜ ਕਰਾਂਗੇ ਤੇ ਦੋ ਚਾਰ ਸੌ ਕਰੋੜ ਰੁਪਇਆ ਪੰਜਾਬ ਦਾ ਤੀਲੀ ਲਾ ਦੇਣਾ ਇਹਨਾਂ ਸਿਰਫ ਇਸੀ ਕੰਮ ਤੇ।
ਜੀ, ਬਹੁਤ ਬਹੁਤ ਧੰਨਵਾਦ ਹੈ। ਸੋ Harjeetsingh ਹੋਣੀ ਸੀਗੇ ਜਿਹੜੇ ਸਪੋਕਸਪਰਸਨ ਨੇ Shiromaniakalidal ਦੇ ਤੇ ਪੇਸ਼ੇ ਵਜੋਂ ਜਿਹੜੇ ਸੀਏ ਨੇ, ਜਿਨ੍ਹਾਂ ਨੇ ਪ੍ਰੋਪਰ ਕੈਲਕੂਲੇਸ਼ਨ ਕੀਤੀ ਆ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਕੋਲ ਆਪਣੇ ਬੇਸਿਕ ਜਿਹੜੇ ਨੇ ਖਰਚੇ ਚਲਾਉਣ ਦੇ ਲਈ ਤਾਂ ਪੈਸਾ ਹੈ ਨਹੀਂ ਤੇ ਸਕੀਮ ਦਾ ਚੌਦਾਂ ਸੌ ਕਰੋੜ ਜੇ ਪੈਂਹਠ ਲੱਖ ਦੇ ਹਿਸਾਬ ਨਾਲ ਜੇ ਇਹਨਾਂ ਨੇ ਕੈਲਕੂਲੇਸ਼ਨ ਜਿਹੜੀ ਕੀਤੀ ਆ ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਦਸ ਲੱਖ ਦੇ ਹਿਸਾਬ ਨਾਲ, ਤਾਂ ਚੌਦਾਂ ਸੌ ਕਰੋੜ ਬਣਦਾ, ਉਹ ਕਿੱਥੋਂ ਅਦਾ ਕੀਤਾ ਜਾਵੇਗਾ? ਕੇਵਲ ਤੇ ਕੇਵਲ ਜੋ ਇਹਨਾਂ ਨੇ ਖਦਸ਼ਾ ਜਤਾਇਆ ਕਿ ਇੱਕ ਕੰਪਨੀ ਲਿਆਉਣਗੇ ਦਿੱਲੀ ਤੋਂ ਤੇ ਤਿੱਥੋਂ ਜਿਹੜਾ ਚਾਰ ਪੰਜ ਸੌ ਕਰੋੜ ਦੀ ਲੁੱਟ ਹੋਵੇਗੀ ਤੇ ਉੱਥੋਂ ਫਿਰ ਵਾਪਸੀ ਕਰ ਲਿੱਤੀ ਜਾਵੇਗੀ। ਇਸ ਤੋਂ ਇਲਾਵਾ ਹੋਰ ਇਸ ਸਕੀਮ ਦੇ ਵਿੱਚ ਕੁਝ ਨਹੀਂ ਨਿਕਲ ਕੇ ਸਾਹਮਣੇ ਆਉਣ ਵਾਲਾ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC News, Mohali.